ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਆਪਣੀ ਇੱਕ ਹੋਰ ਵੀਡੀਓ ਦੇ ਵਿੱਚ। ਤੇ ਜਿਹੜੇ ਭਰਾ ਨਵੇਂ ਨੇ, ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਤੇ ਪੂਰੀ ਵੀਡੀਓ ਦੇਖਿਓ। ਫੁੱਲ ਇਨਫੋਰਮੇਸ਼ਨ ਆਪਾਂ ਤੁਹਾਨੂੰ ਦੇਣੀ ਆ ਟਰੈਕਟਰਾਂ ਦੀ ਵੀ, ਏਜੰਸੀ ਦੀ ਵੀ, ਕੱਲੀ ਕੱਲੀ ਡਿਟੇਲ ਤੁਹਾਨੂੰ ਦੱਸਾਂਗੇ, ਤੁਹਾਡੇ ਕੰਮ ਆਊਗੀ। ਤਾਂ ਪੂਰੀ ਵੀਡੀਓ ਦੇਖਿਓ ਭਰਾ, ਪੂਰੀ ਵੀਡੀਓ ਦੇਖ ਕੇ ਕਮੈਂਟ ਕਰਿਓ ਕਿੱਦਾਂ ਲੱਗੀ ਤੁਹਾਨੂੰ। ਕਰਦੇ ਹਾਂ ਵੀਡੀਓ ਸਟਾਰਟ ਜੀ। ਜੀ ਰੋਪੜ ਏਰੀਏ ਦੇ ਜਿਹੜੇ ਆਪਣੇ ਕਿਸਾਨ ਭਰਾ, ਉਹਨਾਂ ਲਈ ਖੁਸ਼ਖਬਰੀ ਦੀ ਗੱਲ ਆ। ਦਾਣਾ ਮੰਡੀ ਦੇ ਵਿੱਚ, ਜਿਹੜਾ ਰੋਪੜ ਤੋਂ ਕੁਰਾਲੀ ਰੋਡ ਹੈ, ਇਹ ਤੇ ਦਾਣਾ ਮੰਡੀ ਹੈ ਜੀ, ਅਨਾਜ ਮੰਡੀ, ਇਹਦੇ ਵਿੱਚ ਆਪਣੇ ਫਾਰਮ ਟਰੈਕ ਦੀ ਨਿਊ ਸ਼ੋਰੂਮ ਓਪਨ ਹੋਇਆ ਜੀ, ਠੀਕ ਹੈ ਜੀ। ਤੇ ਇਹਦੇ ਉਰੇ ਕੀ ਕੀ ਤੁਹਾਨੂੰ ਮਿਲਦਾ, ਤੁਹਾਨੂੰ ਸਾਰਾ ਕੁਝ ਆਪਾਂ ਦੱਸਾਂਗੇ। KR enterprise Ropar ਤੇ ਭਰਾ ਉਹਨਾਂ ਦੇ ਨੰਬਰ ਹੈਗੇ ਨੇ 62304 44619, ਠੀਕ ਆ ਜੀ। ਇਸ ਟਾਈਮ ਇਹਨਾਂ ਕੋਲ ਆਹ ਟਰੈਕਟਰ ਖੜੇ ਨੇ। ਕੋਈ ਵੀ ਤੁਸੀਂ ਟਰੈਕਟਰ ਲੈਣਾ, ਹਰੇਕ ਟਰੈਕਟਰ ਦੀ ਤੁਹਾਨੂੰ ਟਰੈਕਟਰ ਮਾਡਲ ਮਿਲੂਗਾ। 4x4 ਲੈਣਾ, CRDI ਲੈਣਾ, DI ਲੈਣਾ, ਜਿਹੜੀ ਨਵੀਂ ਸੀਰੀਜ਼ ਆਈ ਆ Pro Max ਉਹ ਲੈਣੀ ਆ, ਟੋਟਲ ਜਿੰਨੇ ਸਕਾਟ ਦੇ ਮਤਲਬ ਮਾਡਲ ਆਉਂਦੇ ਨੇ ਸਾਰੇ ਤੁਹਾਨੂੰ ਉਰੇ ਮਿਲਣਗੇ। ਆ ਕੇ ਤੁਸੀਂ ਵਿਜ਼ਿਟ ਕਰੋ ਤੇ ਜਿਹੜਾ ਤੁਸੀਂ ਮਤਲਬ ਚਾਹੀਦਾ ਤੁਹਾਨੂੰ ਟਰੈਕਟਰ, ਉਹਦੇ ਬਾਰੇ ਇਨਫੋਰਮੇਸ਼ਨ ਲਵੋ, ਬੁਕਿੰਗ ਕਰੋ ਤੇ ਬੈਸਟ ਤੁਹਾਨੂੰ ਡੀਲ ਮਿਲੂ, ਇੰਨਾ ਆਪਣਾ ਵਾਅਦਾ ਜੀ। ਨਾਲ ਆਪਣੇ HDFC bank ਆ, ਬੈਂਕ ਦੇ ਨਾਲ ਫਾਰਮ ਟਰੈਕ ਦੀ ਏਜੰਸੀ ਆ, ਠੀਕ ਹੈ। ਜਿੱਦਾਂ ਟਰੈਕਟਰ ਉਰੇ ਖੜਾ ਇਸ ਟਾਈਮ ਫਾਰਮ ਟਰੈਕ 50, ਇਹ ਨਿਊ ਮਾਡਲ 2025 ਆ। ਇਹਦੇ ਤੇ ਇਹਦਾ ਰਿਵਿਊ ਤੇ ਇਹਦੀ ਡਿਟੇਲ ਫੁੱਲ ਆਪਾਂ ਨੇ ਤੇ ਇਹਦੇ ਵਿੱਚ ਇਹ ਸਕੀਮ ਚੱਲਦੀ ਆ, ਉਹ ਵੀ ਪੂਰੀ ਤੁਹਾਨੂੰ ਇੱਕ ਅਲੱਗ ਵੀਡੀਓ ਦੇ ਰਹੇ ਹਾਂ। ਇਸ ਤੋਂ ਬਾਅਦ ਉਹ ਆਪਾਂ ਵੀਡੀਓ ਅਪਲੋਡ ਕਰਾਂਗੇ, ਪਹਿਲਾਂ ਇਹ ਕਰਾਂਗੇ, ਉਹ ਵੀਡੀਓ ਤੁਸੀਂ ਜ਼ਰੂਰ ਦੇਖਿਓ, ਠੀਕ ਆ ਜੀ। ਅੱਗੇ ਖੜਾ ਫਾਰਮ ਟਰੈਕ 60, ਸਾਰਿਆਂ ਦਾ ਚਹੇਤਾ ਇਹ ਟਰੈਕਟਰ, ਜੇ ਆਪਾਂ ਕਹਿ ਸਕਦੇ ਹਾਂ ਮਤਲਬ ਫੋਰਡ ਦੇ ਬਾਅਦ ਜੇ ਕਿਸੇ ਨੇ ਰਾਜ ਕੀਤਾ ਨਾ ਲੋਕਾਂ ਦੇ ਦਿਲਾਂ ਤੇ, ਤਾਂ ਉਹ ਇਹ ਟਰੈਕਟਰ ਆ ਫਾਰਮ ਟਰੈਕ 60, ਠੀਕ ਹੈ ਜੀ। ਤੇ ਇਹ ਵੀ ਹੁਣ 16 ਦੇ ਟਾਇਰਾਂ 'ਚ ਮਿਲੂ ਤੁਹਾਨੂੰ, ਠੀਕ ਹੈ ਜੀ। 4 ਸਪੀਡ ਮਿਲੂਗਾ, ਠੀਕ ਆ। ਤੇ ਜੋ ਵੀ ਮਤਲਬ ਇਹਦੇ ਵਿੱਚ ਫੀਚਰ ਅੱਜ ਦੇ ਅਕੋਰਡਿੰਗ ਚਾਹੀਦੇ ਸੀ, ਲਿਫਟ ਕਪੈਸਿਟੀ ਵੱਧ, ਸਾਰਾ ਕੁਝ ਮਤਲਬ ਕੰਪਨੀ ਨੇ ਦੂਰ ਕਰਤੀ। ਜੋ ਜੋ ਕਿਸਾਨਾਂ ਦੀਆਂ ਡਿਮਾਂਡਾਂ ਸੀ ਉਹ ਸਾਰੀਆਂ ਕਰਤੀਆਂ ਪੂਰੀਆਂ, ਠੀਕ ਹੈ ਜੀ। ਇੱਧਰ ਆ ਗਿਆ ਰਿਸੈਪਸ਼ਨ ਏਰੀਆ, ਇੱਧਰ ਆ ਗਿਆ ਆਫਿਸ, ਠੀਕ ਹੈ ਜੀ। ਇੱਧਰ ਬੈਕ ਤੇ ਆ ਗਿਆ ਆਪਣੇ ਸਪੇਅਰ ਪਾਰਟ ਰੂਮ, ਠੀਕ ਹੈ। ਤੇ ਉਦੋਂ ਬੈਕ ਤੇ ਹੈਗੀ ਆ ਵਰਕਸ਼ਾਪ। ਵਰਕਸ਼ਾਪ ਵੀ ਤੁਹਾਨੂੰ ਦਿਖਾਵਾਂਗੇ ਕਿੱਦਾਂ ਉੱਥੇ ਕੰਮ ਹੁੰਦਾ, ਸਾਰਾ ਤੁਹਾਨੂੰ ਡਿਟੇਲ ਦਵਾਂਗੇ। ਲਓ ਜੀ, ਇਹ ਬੈਕ ਸਾਈਡ ਤੇ ਆ ਗਿਆ ਆਪਣਾ ਵਰਕਸ਼ਾਪ ਸਰਵਿਸ ਏਰੀਆ, ਠੀਕ ਹੈ ਜੀ। ਤੇ ਇਹ ਆਪਣੇ ਏਜੰਸੀ ਦੇ ਬੈਕ ਸਾਈਡ ਹੈ, ਮੰਡੀ ਦੇ ਵਿੱਚ ਆ। ਤੇ ਪੂਰੇ ਸਾਰਾ ਸੈਟਅਪ ਲੱਗ ਜਾਣਾ ਤੇ ਇਹ ਵਰਕਸ਼ਾਪ ਬਣ ਜਾਣੀ ਆ। ਸਰਵਿਸ, ਸਪੇਅਰ ਪਾਰਟ ਸਾਰਾ ਕੁਝ A to Z ਤੁਹਾਨੂੰ ਮਿਲੂਗਾ, ਠੀਕ ਹੈ ਜੀ। ਜਿੱਦਾਂ ਬੇ ਬਣੇ ਹੋਏ ਨੇ, ਪੂਰੀਆਂ ਟੂਲ ਕਿੱਟਾਂ ਉਰੇ ਲੱਗ ਜਾਣੀਆਂ ਨੇ, ਕਿਉਂਕਿ ਨਿਊ ਓਪਨਿੰਗ ਕਰਕੇ ਹਲੇ ਸਾਰਾ ਸੈਟਅਪ ਚੱਲ ਰਿਹਾ। ਤੇ ਬੈਕ ਤੇ ਆ ਗਿਆ ਕਸਟਮਰ ਲਾਉਂਜ ਆ ਗਿਆ ਤੇ ਵਾਸ਼ਰੂਮ ਆ ਗਿਆ, ਵੀ ਕਸਟਮਰ ਨੂੰ ਕੋਈ ਪ੍ਰੋਬਲਮ ਨਾ ਆਵੇ, ਸਾਰਾ ਕੁਝ ਤੁਹਾਨੂੰ ਸੁਵਿਧਾ ਉਰੇ ਮਿਲੂਗੀ। ਤੇ ਬਹੁਤ ਖੁੱਲ੍ਹਾ ਡੁੱਲਾ ਏਰੀਆ, ਠੀਕ ਹੈ ਜੀ। ਬਾਕੀ ਹੁਣ ਸਾਰਾ ਸੈਟਅਪ ਇਹਨਾਂ ਦਾ ਲੱਗ ਜਾਣਾ ਤਾਂ ਤੁਹਾਨੂੰ ਸਰਵਿਸ ਹੋ ਗਿਆ, ਸਪੇਅਰ ਪਾਰਟ ਹੋ ਗਿਆ, ਕੋਈ ਵੀ ਤੁਸੀਂ ਕੰਮ ਕਰਾਉਣਾ, ਮਤਲਬ ਤੁਹਾਨੂੰ ਇਹ ਨਹੀਂ ਵੀ ਕਿਤੇ ਬਾਹਰ ਜਾਣ ਦੀ ਲੋੜ ਆ। ਜੈਨੂਅਨ ਸਮਾਨ ਸਾਰਾ A to Z parts ਤੁਹਾਨੂੰ ਉਰੇ ਮਿਲਣਗੇ।
ਮੂਹਰੇ ਏਜੰਸੀ ਆ ਤੇ ਬੈਕ ਸਾਈਡ ਤੇ ਆ ਗਿਆ ਇਹ ਆਪਣਾ ਵਰਕਸ਼ਾਪ ਸਰਵਿਸ ਏਰੀਆ, ਠੀਕ ਹੈ ਜੀ। ਇਹ ਨਹੀਂ ਵੀ ਹਾਂਜੀ ਉਹ ਤੁਹਾਨੂੰ ਕਿਤੇ ਬਾਹਰ ਭੇਜ ਦੂ ਏਜੰਸੀ ਵਾਲਾ ਵੀ ਆਹ ਲਿਆਓ, ਉਹ ਲਿਆਓ। ਓਰੀਜਨਲ ਸਮਾਨ, ਠੀਕ ਹੈ ਜੀ, ਕੰਪਨੀ ਦਾ ਜੈਨੂਅਨ ਸਾਰਾ ਤੁਹਾਨੂੰ ਉਰੇ ਮਿਲੂਗਾ। ਵਰਕਸ਼ਾਪ ਦੇ ਵਿੱਚ ਜੈਨੂਅਨ ਪਾਰਟ ਮਿਲਣਗੇ ਸਾਰੇ, ਠੀਕ ਹੈ ਜੀ। ਤੇ A to Z ਹਰੇਕ ਟਰੈਕਟਰ ਦਾ ਕੰਮ ਹੋਊਗਾ, ਚਾਹੇ ਤੁਸੀਂ ਨਵਾਂ ਲਿਆ, ਚਾਹੇ ਤੁਸੀਂ ਕੋਈ ਪੁਰਾਣੇ ਟਰੈਕਟਰ ਦਾ ਕੰਮ ਕਰਾਉਣਾ, ਉਹਦਾ ਵੀ ਤੁਹਾਡਾ ਉਰੇ ਕੰਮ ਹੋਊਗਾ, ਠੀਕ ਹੈ ਜੀ। ਤੇ ਹੁਣ ਆਪਾਂ ਚੱਲਦੇ ਹਾਂ ਏਜੰਸੀ ਤੇ। ਇਹ ਵੀ ਆਪਣੇ ਮੰਡੀ ਦੇ ਵਿੱਚ ਆ, ਤੁਹਾਨੂੰ ਦਿਖਾਇਆ ਮੈਂ। ਲਓ ਜੀ ਮਿੱਤਰੋ, ਆਪਾਂ ਤੁਹਾਨੂੰ ਸ਼ੋਰੂਮ ਵੀ ਦਿਖਾਤਾ ਤੇ ਸਰਵਿਸ ਵਰਕਸ਼ਾਪ ਵਾਲਾ ਏਰੀਆ ਵੀ ਦਿਖਾਤਾ, ਠੀਕ ਹੈ ਜੀ। ਤੇ ਦੁਬਾਰਾ ਤੁਹਾਨੂੰ ਫੇਰ ਇੱਕ ਵਾਰ ਤੁਹਾਡਾ ਭਰਾ ਦੀ ਬੇਨਤੀ ਆ ਵੀ ਰੋਪੜ ਦਾਣਾ ਮੰਡੀ ਦੇ ਵਿੱਚ ਜੀ KR enterprise Ropar, 62304 44619, ਇਹ ਹੈਗੇ ਨੇ ਭਰਾ ਉਹਨਾਂ ਦੇ ਫੋਨ ਨੰਬਰ। ਤੁਸੀਂ ਫਾਰਮ ਟਰੈਕ ਦਾ ਕੋਈ ਵੀ ਮਾਡਲ ਲੈਣਾ, ਆਲ ਮਾਡਲ ਤੁਹਾਨੂੰ ਮਿਲਣਗੇ। ਉਰੇ ਆਓ, ਵਿਜ਼ਿਟ ਕਰੋ, ਡਿਟੇਲ ਲਓ, ਠੀਕ ਆ ਜੀ। ਹਰੇਕ ਤੁਹਾਨੂੰ ਟੈਸਟ ਡਰਾਈਵ ਲੈਣੀ ਆ ਉਹ ਵੀ ਮਿਲੂਗੀ ਤੇ ਬੈਸਟ ਤੁਹਾਨੂੰ ਡੀਲ ਮਿਲੂਗੀ, ਇਹ ਆਪਣਾ ਤੁਹਾਡੇ ਨਾਲ ਵਾਅਦਾ ਹੈ। ਤਾਂ ਜ਼ਰੂਰ ਰੋਪੜ ਏਰੀਏ ਦੇ ਜਿਹੜੇ ਭਰਾ ਫਾਰਮ ਟਰੈਕ ਨੂੰ ਪਿਆਰ ਕਰਦੇ ਨੇ ਤਾਂ ਉਹਨਾਂ ਲਈ ਬਹੁਤ ਵੱਡੀ ਗੱਲ ਆ ਤੇ ਉਹਨਾਂ ਦੇ ਏਰੀਆ ਏਜੰਸੀ ਖੁੱਲ੍ਹ ਚੁੱਕੀ ਆ ਤੇ ਉਰੇ ਆ ਕੇ ਕਹਿਣਾ ਇੱਕ ਵਾਰ ਵਿਜ਼ਿਟ ਕਰੋ। ਤੇ ਜੇ ਭਰਾਵੋ ਤੁਹਾਨੂੰ ਸਾਡੀ ਇਨਫੋਰਮੇਸ਼ਨ ਵਧੀਆ ਲੱਗੀ ਆ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਲੱਗਿਆ। ਤੇ ਜਿਹੜੇ ਭਰਾ ਫਾਰਮ ਟਰੈਕ ਚਲਾਉਂਦੇ ਨੇ, ਫਾਰਮ ਟਰੈਕ ਨੂੰ ਪਸੰਦ ਕਰਦੇ ਨੇ, ਉਹ ਵੀ ਕਮੈਂਟ ਕਰਕੇ ਦੱਸਿਓ ਤੁਹਾਡੇ ਕੋਲ ਕਿਹੜੇ ਕਿਹੜੇ ਟਰੈਕਟਰ ਤੁਸੀਂ ਚਲਾ ਰਹੇ ਹੋ, ਠੀਕ ਹੈ ਜੀ। ਧੰਨਵਾਦ ਜੀ ਪੂਰੀ ਵੀਡੀਓ ਦੇਖਣ ਲਈ, ਮਿਲਦੇ ਹਾਂ ਨਵੀਂ ਵੀਡੀਓ ਕਿਸੇ ਨਵੇਂ ਟਰੈਕਟਰ ਦੇ ਨਾਲ ਜੀ।